ਤੁਸੀਂ ਸੋਚਦੇ ਹੋਵੋਗੇ ਕਿ ਆਹ ਪੁਲਿਸ ਵਾਲੀ ਔਰਤ ਮੂੰਹ ਦੇ ਉੱਤੇ ਕੱਪੜਾ ਪਾ ਕੇ ਕਿਉਂ ਖੜੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹਦੇ ਪਿੱਛੇ ਵੱਡਾ ਹੀ ਰਾਜ ਹੈ ਔਰ ਇਹ ਜਿਹੜਾ ਮਾਮਲਾ ਹੈ ਇਹ ਤਰਨਤਾਰਨ ਦੇ ਥਾਣਾ ਭਿੱਖੀਵਿੰਡ ਤੋਂ ਸਾਹਮਣੇ ਆ ਰਿਹਾ, ਜਿੱਥੇ ਨਕਲੀ ਆਈਪੀਐਸ ਅਫਸਰ ਬਣ ਕੇ ਰ- ਘੁੰਮ ਰਹੀ ਸੀ ਇੱਕ ਔਰਤ। ਤਾਂ ਪੁਲਿਸ ਵੱਲੋਂ ਜਦੋਂ ਅ, ਇਸ ਦੀ ਜਦੋਂ ਜਾਂਚ ਕੀਤੀ ਗਈ ਤਾਂ ਇਹ ਨਕਲੀ ਆਈਪੀਐਸ ਪਾਈ ਗਈ। ਤਾਂ ਇਸ ਵੱਲੋਂ ਜਿਹੜਾ ਆ ਅ, ਅ, ਉੱਥੇ ਅ, ਭਿੱਖੀਵਿੰਡ ਦੇ ਵਿੱਚ ਜਿਹੜੇ ਆ ਰਸਤਿਆਂ ਦੇ ਵਿੱਚ ਜਿਹੜਾ ਨਾਕਾ ਲਗਾਇਆ ਹੋਇਆ ਸੀ ਪੁਲਿਸ ਨੇ, ਤਾਂ ਉੱਥੇ ਰੋਕ ਕੇ ਤਾਂ ਪੁਲਿਸ ਨੂੰ ਸ਼ੱਕ ਪਿਆ ਇਹਦੇ ਉੱਤੇ। ਤਾਂ ਜਦੋਂ ਇਸ ਦੀ ਚੈਕਿੰਗ ਕੀਤੀ ਗਈ ਤਾਂ ਇਹ ਨਕਲੀ ਪਾਈ ਗਈ। ਤਾਂ ਫਿਲਹਾਲ ਜਿਹੜਾ ਪੁਲਿਸ ਵੱਲੋਂ ਇਸ ਨੂੰ ਆਪਣੇ ਹਿਰਾਸਤ 'ਚ ਲੈ ਲਿੱਤਾ ਗਿਆ ਹੈ, ਤਾਂ ਪੁਲਿਸ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ ਕਿ।
ਉਹਨਾਂ ਦੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਉੱਪਰ ਬੈਜ ਲੱਗਾ ਹੋਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ, ਤਸਦੀਕ ਕਰਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਉਹ ਅਗਲੇ ਦਿਨ ਅਮਲ 'ਚ ਲਿਆ ਕੇ ਜਾਊਗਾ। ਚੈੱਕ ਕਰਾਇਆ, ਉਹ ਵੈਰੀਫਾਈ ਕਰਦੇ ਆ, ਉਹਦੇ ਜਿਹੜੇ ਡਾਕੂਮੈਂਟ ਆ ਉਹ ਦੇਖਣ ਦੇ ਆ ਵੀ ਉਹਦੇ ਬਾਰੇ ਜਿਹੜੀ ਆ ਤਫਤੀਸ਼ ਚੱਲ ਰਹੀ ਆ। ਆ ਜਾਲੀ ਪਾਈ ਹੈ
ਕੋਈ ਪਰਚਾ ਵਗੈਰਾ ਦਰਜ ਕੀਤਾ ਜਾ ਰਿਹਾ?
ਪਰਚਾ ਦਰਜ ਕਰ ਰਹੇ ਆ।